ਵੇਖਾਂ ਰੱਖ ਕੇ ਕਿੱਥੇ ਗਏ ਆ ਬ੍ਰੈਡ, ਰੱਖ ਕੇ ਕਿੱਥੇ ਚਲ ਗਏ ਆ? ਮੈਂ ਇਹਨਾਂ ਨੂੰ ਕਿਹਾ ਵੀ ਕਿ ਕੱਢ ਕੇ ਉੱਪਰ ਰੱਖ ਦਿਓ। ਮੈਂ ਇਹਨਾਂ ਨੂੰ ਕਿਹਾ ਵੀ ਸੀ ਕਿ ਉੱਪਰ ਕੱਢ ਕੇ ਰੱਖ। ਲੈ, ਇਹ ਤੇ ਇੰਨੀ ਕੁ ਵਾ। ਮੈਂ ਸੋਚਿਆ ਚਲ ਮੰਮੀ ਲਈ ਟੋਸਟਰ ਬਣਾ ਕੇ ਦਊਂਗੀ, ਬ੍ਰੈਡ ਵੀ ਥੋੜੀ ਜਿਹੀ ਆ। ਤੇ ਹੁਣ ਮੈਂ ਕੀ ਬਣਾ ਕੇ ਦੇਵਾਂ? ਫੁਲਕਾ ਵੀ ਉਹਨਾਂ ਨੇ ਇੱਕੋ ਖਾਧਾ ਸਵੇਰ ਦਾ। ਚੱਲ ਮੈਂ ਵੇਖਦੀ ਹਾਂ ਇਹਨਾਂ ਨੂੰ।
ਛੱਡ ਦੇ, ਛੱਡ ਦੇ, ਛੱਡ ਦੇ। ਇੱਧਰ ਹੋ, ਇੱਧਰ ਹੋ। ਮੇਰੀ ਨਾ ਬਹੁਤੀ ਚਿੰਤਾ ਕਰਨ ਦੀ ਤੈਨੂੰ ਲੋੜ ਨਹੀਂ ਗੀ, ਸੁਣ ਲਿਆ? ਖਾ ਲਿਆ ਨਾ ਮੈਂ ਸਵੇਰੇ ਫੁਲਕਾ, ਮੈਂ ਬਣਾ ਲੂੰਗੀ ਚਾਹ। ਆਂਦੀ ਮੈਨੂੰ ਚਾਹ ਬਣਾਣੀ, ਕਦੀ ਮਿੱਠਾ ਤੇਜ਼ ਤਾਂ ਕਦੀ ਮਿੱਠਾ ਮਿੱਠਾ ਘੱਟ, ਉਹ ਕੰਮ ਨਹੀਂ ਹੁੰਦੇ। ਨਹੀਂ ਨਾ ਬ੍ਰੈਡ ਦੇ ਕੇ ਗਿਆ, ਕੋਈ ਨਹੀਂ, ਮੈਂ ਆਪੇ ਲੈ ਕਰ ਆਉਂਗੀ। ਬਹੁਤੀ ਖੇਚਲ ਕਰਨੀ ਮੇਰੇ ਸੇ ਲੋੜ ਨਹੀਂ। ਜਾ, ਜਾ ਕੇ ਕੋਈ ਹੋਰ ਵੇਖ ਲਾ ਕੰਮ ਵੇਖਣਾ ਤੇ ਜਾ। ਕਿਵੇਂ ਖਲੇਰਾ ਪਾਉਣ ਡਈ ਹੈ।
ਚੱਲ ਮੈਂ ਨਾ ਖਲਾਰਾ ਚੁੱਕ ਦੇਨੀ ਆ, ਕੰਮ ਵਾਲੀ ਵੀ ਨਹੀਂ ਅਜੇ, ਮੰਮੀ ਨੂੰ ਉਹ ਕੰਮ ਕਰਨਾ ਸੌਖਾ ਹੋ ਜਾਊਗਾ। ਝਾੜੂ ਕਿੱਥੇ ਰੱਖਤਾ ਮੈਂ?
ਛੱਡ ਦੇ, ਛੱਡ ਦੇ, ਬਹੁਤ ਮੁੱਕਰ ਆਉਂਦੀਆਂ ਤੈਨੂੰ ਮਾਰਨੀਆਂ। ਨਾ ਤੇਰੇ ਕੋਲ ਕੂੜਾ ਚੱਜ ਦਾ ਨਿਕਲਦਾ, ਨਾ ਕੋ ਕੁਝ। ਕਰ ਲਾਂਗੀ ਮੈਂ ਸਫਾਈਆਂ। ਨਹੀਂ ਨਾ ਅੱਜ ਕੰਮ ਵਾਲੀ ਆਈ ਤੇ ਮੈਨੂੰ ਆਂਦਾ ਕੰਮ ਕਰਨਾ। ਤੈਨੂੰ ਮੈਂ ਕਿਹਾ ਕੱਪੜੇ ਤੈਅ ਲਾ ਲਾ ਜਿਹੜੇ ਮੈਂ ਧੋ ਕੇ ਰੱਖੇ ਨੇ, ਪਰ ਕੰਮ ਕੰਮ ਤੂੰ ਆਪਣੀ ਮਰਜ਼ੀ ਦਾ ਹੀ ਕਰਨਾ ਹੈ। ਸੱਸ ਜੋ ਕਹਦੇ ਉਹ ਥੋੜੀ ਕਰਨਾ ਹੈ ਤੂੰ। ਜਾਂ ਤੁਰਦੀ ਹੋ ਗਾਂਹ ਨੂੰ ਚੱਲ, ਉੱਥੇ ਬੈੱਡ ਤੇ ਬਹਿ ਜਾ ਤੇ ਕੱਪੜੇ ਰੱਖੇ ਹੀ ਮੈਂ, ਲਾ ਲਾ ਤੈਅ। ਕਿੱਡੀ ਸਿਆਣੀ ਬੰਦੀ ਐ, ਆਖੇ ਚ ਤਾਂ ਹੈ ਹੀ ਨਹੀਂ ਨਾ ਜਰਾ ਵੀ। ਫਿਰ ਖਸਮ ਦੇ ਆਏ ਗਲੇਡੂ ਨਿਕਲਦੇ ਇਹਦੇ ਬਾਹਰ।
ਸਾਰੇ ਤੈਅ ਲੱਗ ਗਏ। ਇਹ ਹੁਣ ਜਿਹੜੇ ਧੋਣ ਵਾਲੇ ਕੱਪੜੇ ਨਾ, ਮੈਂ ਮਸ਼ੀਨ ਲਾ ਕੇ ਰੱਖ ਆਉਂਦੀ ਆ, ਫਿਰ ਥੋੜਾ ਥੋੜਾ ਕਰਕੇ ਨਾ ਧੋਈ ਜਾਂਦੀ ਨਾਲੋਂ ਨਾਲ। ਚੱਲ ਮਨਾ, ਕੱਪੜੇ ਹੁਣ ਤੈਅ ਲੱਗ ਗਏ ਆ। ਪ੍ਰੈਸ ਵਾਲੇ ਜਿਹੜੇ ਵੱਖਰੇ ਰੱਖ ਦਿੱਤੇ ਆ, ਜਿਹੜੇ ਧੋਣ ਵਾਲੇ ਨੇ ਇਹਨਾਂ ਨੂੰ ਮੈਂ ਲੈ ਜਾਂਦੀ, ਲਾਗੇ ਮਸ਼ੀਨ ਲਾ ਲੈਣੀ, ਥੋੜੇ ਥੋੜੇ ਕਰਕੇ ਕੱਢੀ ਜਾਂਦੀ। ਹੌਲੀ ਆ ਵੈਸੇ ਤੇ।
ਛੱਡ ਨੀ ਇਹਨੂੰ, ਛੱਡ।
ਮੰਮੀ, ਪਰ
ਕੀ ਮੰਮੀ? ਕੱਪੜੇ ਤੈਅ ਲਾਤੇ?
ਹਾਂਜੀ।
ਪ੍ਰੈਸ ਵਾਲੇ ਬੰਨ੍ਹਤੇ ਈ ਨਾ?
ਹਾਂਜੀ।
ਤੇ ਤੇਰੇ ਕੋਲ ਸਬਰ ਨਹੀਂ ਹੁੰਦਾ ਨਾ? ਤੂੰ ਇਸ ਘਰ ਦੀ ਮਾਲਕਣ ਹੋ ਗਈ ਹੁਣ ਬਹੁਤ ਵੱਡੀ, ਹੈ ਕਿ ਮੇਰੇ ਤੋਂ ਵੱਡੀ ਹੋ ਗਈ ਹੈ? ਹੈਂ? ਤੈਨੂੰ ਧੀਆਂ ਦੀ ਤਰ੍ਹਾਂ ਪਿਆਰ ਦੇਣੇ ਦਾ ਮਤਲਬ ਇਹ ਥੋੜੀ ਹੈ ਕਿ ਤੂੰ ਆਪਣੀਆਂ ਮਨਮਰਜ਼ੀਆਂ ਕਰੇਂਗੀ।
ਨਹੀਂ, ਪਰ ਮੈਂ ਕੀਤਾ ਕੀ? ਤੁਸੀਂ ਜਿੱਦਾਂ ਮੈਨੂੰ ਕਿਹਾ, ਮੈਂ ਕਿਹਾ ਚੱਲ ਕੱਪੜੇ।
ਹਾਂ, ਤੇ ਜਿੱਦਾਂ ਮੈਂ ਕਹਿੰਦੀ ਓਦਾਂ ਕਰਨਾ। ਉਹ ਮੈਂ ਦੁੱਧ ਬਣਾ ਕੇ ਰੱਖਿਆ ਹੋਇਆ, ਨਾਲ ਪਏ ਰਸ, ਉਹ ਖਾ ਲਾ ਹੁਣ। ਮੁੜ ਕੇ ਗੋਲੀ ਦਾ ਟਾਈਮ ਹੋਏ ਨਾ, ਦਵਾਈ ਕੱਢ ਕੇ ਨਾ ਗੋਲੀ ਤਾਕਤ ਦੀ, ਉਹ ਖਾ ਲਾ। ਤੇ ਕੱਪੜੇ ਦਾ ਕੀ ਹੈ, ਮੈਨੂੰ ਆਂਦੇ ਨਹੀਂ ਧੋਣੇ? ਮੁੜ ਕੇ ਤੇਰੇ ਕੋਲ ਚੱਜ ਨਾਲ ਧੁੱਪਣੇ ਨਹੀਂ। ਆ ਮੰਮੀ ਮੇਰੇ ਰੈਸ਼ਿਜ਼ ਹੋ ਗਏ ਜੇ, ਮੈਨੂੰ ਖੁਰਕ ਹੋਣ ਡਈ ਜੇ। ਮੈਂ ਰਹਿ ਗਈ ਤੁਹਾਡੇ ਖੇਖਣ ਸੁਣਨ ਨੂੰ। ਚੁੱਪ ਕੀਤੀ ਨਾ, ਉਹ ਦੁੱਧ ਪੀ ਲਾ ਤੇ ਬਹਿ ਜਾ। ਸਬਜ਼ੀ ਮੈਂ ਲਿਆਂਦੀ ਹੈ, ਬਸ ਉਹ ਕੱਟ ਲਾ ਬਹਿ ਕੇ, ਹੋਰ ਨਹੀਂ ਕੁਝ ਕਰਨ ਦੀ ਲੋੜ। ਕਿੱਡੀ ਚਾਮਲ ਚੜ੍ਹੀ ਹੈ।
ਮੈਨੂੰ ਤਾਂ ਸਮਝ ਨਹੀਂ ਆਉਂਦਾ, ਮੰਮੀ ਮੈਨੂੰ ਕਾਹਤੋਂ ਝਿੜਕਾਂ ਮਾਰੀ ਜਾਂਦੀ ਆ। ਕਿੰਨੇ ਦਿਨ ਹੋ ਗਏ ਮੈਂ ਇਹੋ ਗੱਲ ਵੇਖੀ ਜਾਂਦੀ, ਜੇ ਕੁਝ ਬਣਾਉਣ ਜਾਵਾਂ ਤਦ ਨਹੀਂ ਬਣਾਉਣ ਦਿੰਦੇ, ਜੇ ਕੋਈ ਕੰਮ ਕਰਨਾ ਚਾਹਵਾਂ ਤਦ ਨਹੀਂ। ਕਿਸੇ ਗੱਲੋਂ ਨਾਰਾਜ਼ ਆ ਮੇਰੇ ਨਾਲ ਕਿ ਮੈਨੂੰ ਕੰਮ ਕਰਦੇ ਨਹੀਂ ਵੇਖਣਾ ਚਾਹੁੰਦੇ, ਕਿ ਕੰਮ ਹੀ ਨਾ ਕਰੇ ਕੋਈ। ਮੈਨੂੰ ਤਾਂ ਲੱਗਦਾ ਕੋਈ ਨਾ ਕੋਈ ਤੇ ਗੱਲ ਜ਼ਰੂਰ ਆ ਜਿਹੜਾ ਮੰਮੀ ਮੇਰੇ ਨਾਲ ਇਦਾਂ ਕਰਨ ਦੇ। ਤੇ ਅੱਜ ਤੋਂ ਪਹਿਲਾਂ ਕਦੀ ਇਹਨਾਂ ਨੇ ਮੇਰੇ ਨਾਲ ਇਦਾਂ ਨਹੀਂ ਕੀਤਾ ਸੀ। ਹਰ ਕੰਮ 'ਚ ਮੇਰੇ ਨੁਕਸ ਕੱਢੀ ਜਾਂਦੇ। ਜਿਹੜੇ ਕੰਮ ਪਹਿਲਾਂ ਆਪ ਕਰਦੇ ਸੀ ਥੋੜੇ ਬਹੁਤੇ, ਉਹ ਹੁਣ ਮੇਰੇ ਕੋਲ ਕਰਾਉਂਦੇ ਆ। ਮੈਨੂੰ ਤਾਂ ਕੋਈ ਕੰਮ ਨੂੰ ਹੱਥ ਹੀ ਨਹੀਂ ਲਾਉਣ ਦਿੰਦੇ। ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ ਕਿ ਕਰਨ ਕੀ ਡਏ ਆ। ਮੇਰਾ ਇਰਾਦਾ ਵਾ ਜਦੋਂ ਸ਼ਾਮ ਨੂੰ ਆਉਂਦੇ ਨਾ, ਉਦੋਂ ਇਹਨਾਂ ਨਾਲ ਮੈਂ ਪਹਿਲਾਂ ਬਹਿ ਕੇ ਗੱਲ ਕਰਦੀ ਕਿ ਮੰਮੀ ਇਦਾਂ ਕਰਨ ਕਿਉਂ ਡਏ, ਤੁਸੀਂ ਪਹਿਲਾਂ ਗੱਲ ਕਰੋ। ਨਹੀਂ, ਜੇ ਇਹਨਾਂ ਨੇ ਗੱਲ ਕੀਤੀ ਨਾ, ਬਾਅਦ ਚ ਮੰਮੀ ਨੇ ਕਹਿਣਾ ਕਿ ਇਹ ਜਾਣ ਕੇ ਘਰੇ ਕਲੇਸ਼ ਕਰਾ ਦਿੰਦੀ ਆ। ਮੇਰਾ ਇਰਾਦਾ ਪਹਿਲਾਂ ਮਾਸੀ ਨੂੰ ਮੈਂ ਫੋਨ ਕਰਾਂ, ਮੰਮੀ ਉਹਨਾਂ ਦੀ ਜ਼ਿਆਦਾ ਮੰਨਦੀ, ਉਹਨਾਂ ਨਾਲ ਮੈਂ ਸਾਰੀ ਗੱਲ ਰੱਖਦੀ ਆ, ਫਿਰ ਉਹਨਾਂ ਨੂੰ ਬੁਲਾਉਂਦੀ ਆ ਮੈਂ। ਖਾਣ ਪੀਣ ਦਾ ਤੇ ਮੇਰਾ ਪੂਰਾ ਧਿਆਨ ਰੱਖਣ ਦੇ ਆ ਕਿ ਸਿਮਰਤ ਆਹ ਖਾ ਲਾ ਤੇ ਆਹ ਪੀ ਲਾ, ਪਰ ਇੰਨਾ ਨਹੀਂ ਮੈਨੂੰ ਪਤਾ ਲੱਗਣ ਡਿਆ, ਨਿੱਕੀ ਨਿੱਕੀ ਗੱਲ ਤੋਂ ਮੈਨੂੰ ਝਿੜਕਾਂ ਕਿਉਂ ਡਏ ਆ ਮਾਰਨੇ। ਸਬਜ਼ੀ ਰੱਖ ਦਿੱਤੀ ਲਾਗੇ ਤੇ ਕਹਿੰਦੇ ਜੇ ਲੇਟਣਾ ਤੇ ਲੇਟ ਜਾ, ਨਹੀਂ ਤੇ ਬੈਠੀ ਬੈਠੀ ਸਬਜ਼ੀ ਕੱਟ ਲਾ। ਮੈਂ ਕੋਈ ਵੀ ਕੰਮ ਕਰਦੀ, ਕੰਮ ਮੈਨੂੰ ਕਰਨ ਨਹੀਂ ਦਿੰਦੇ। ਜੇ ਮੈਂ ਕੋਈ ਫੁਲਕਾ ਲਾਹੁਣ ਲੱਗਦੀ, ਨਹੀਂ ਮੈਂ ਆਪੇ ਬਣਾ ਲੂੰਗੀ। ਜੇ ਕੋਈ ਸਬਜ਼ੀ ਬਣਾਉਣ ਲੱਗਦੀ, ਨਹੀਂ ਕੋਈ ਨਾ ਮੈਂ ਆਪੇ ਕਰ ਲੂੰਗੀ, ਤੇਰੇ ਕੋਲ ਆਹ ਚੀਜ਼ ਨਹੀਂ ਸਹੀ ਪੈਂਦੀ, ਤੂੰ ਚੀਜ਼ ਨਹੀਂ ਸਵਾਦ ਬਣਾਉਂਦੀ। 4 ਸਾਲ ਹੋ ਗਏ ਮੇਰੇ ਵਿਆਹ ਨੂੰ ਤੇ ਕਦੀ ਕਿਸੇ ਚੀਜ਼ ਦੀ ਕਮੀ ਨਹੀਂ ਕੱਢੀ। ਤੇ ਅੱਜ 4 ਮਹੀਨਿਆਂ 'ਚ ਇਹਨਾਂ ਨੇ 4 ਸਾਲ ਦੀ ਕਸਰ ਕੱਢ ਦਿੱਤੀ ਕਿ ਤੂੰ ਆਹ ਚੀਜ਼ ਚੰਗੀ ਨਹੀਂ ਬਣਾਉਂਦੀ ਤੇ ਤੂੰ ਆਹ ਚੀਜ਼ ਚੰਗੀ ਨਹੀਂ ਬਣਾਉਂਦੀ। ਵੈਸੇ ਨਾ ਦਿਲ ਤਾਂ ਨਹੀਂ ਕਰਦਾ ਕਿ ਆਪਣੇ ਘਰ ਦੀ ਗੱਲ ਜਿਹੜੀ ਬਾਹਰ ਕਿਸੇ ਨੂੰ ਦੱਸਾਂ, ਪਰ ਨਹੀਂ, ਗੱਲ ਤੇ ਕਰਨੀ ਪੈਣੀ ਆ। ਮਾਸੀ ਕਿਹੜਾ ਘਰ ਤੋਂ ਬਾਹਰ ਆ, ਉਹਨਾਂ ਨੂੰ ਤਾਂ ਦੱਸਣੀ ਪੈਣੀ ਆ।
ਹਾਂਜੀ ਮਾਸੀ ਜੀ।
ਹੋਰ ਪੁੱਤ, ਕੀ ਹਾਲ ਚਾਲ ਹੈ ਸਿਮਰਤ ਤੇਰਾ?
ਹਾਂਜੀ ਵਧੀਆ, ਤੁਸੀਂ ਦੱਸੋ ਠੀਕ ਜੇ?
ਹਾਂ ਪੁੱਤ, ਮੈਂ ਤਾਂ ਬਹੁਤ ਵਧੀਆ। ਸੱਚ ਪੁੱਛੇ ਨਾ, ਬੜੀ ਲੰਬੀ ਉਮਰ ਆ ਤੁਹਾਡੀ। ਮੈਂ ਨਾ ਹੁਣੇ ਹੀ ਤੈਨੂੰ ਤੇ ਤੇਰੀ ਮਾਂ ਨੂੰ ਯਾਦ ਕਰਨ ਡਈ ਹਾਂ। ਹੋਰ ਸੁਣਾ ਪੁੱਤ, ਠੀਕ ਹੈ ਨਾ? ਦਵਾਈ ਦਵਾਈ ਖਾਣ ਦੀ ਟਾਈਮ ਨਾ?
ਹਾਂਜੀ ਮਾਸੀ ਜੀ, ਦਵਾਈ ਖਾਣ ਦੀ ਮੈਂ ਟਾਈਮ ਨਾਲ। ਹੁਣ ਸਗੋਂ
ਤੇ ਅਲਟਰਾਸਾਊਂਡ ਕਰਵਾ ਆਈ ਆ?
ਹਾਂਜੀ, ਹੋਈ ਸੀ ਮੇਰੀ ਗੱਲ ਡਾਕਟਰ ਨਾਲ, ਉਹ ਕਹਿੰਦੇ ਆ ਕਿ ਕੋਈ ਨਾ ਥੋੜੇ ਦਿਨਾਂ ਤੱਕ ਕਰਵਾ ਲਿਓ।
ਅੱਛਾ ਪੁੱਤ, ਆਰਾਮ ਕਰਿਆ ਕਰ, ਕੰਮ ਨਾ ਇੰਨਾ ਕਰਿਆ ਕਰ। ਆਹ ਦਿਨਾਂ ਵਿੱਚ ਨਾ ਕੰਮ ਕਰਨਾ ਚੰਗਾ ਨਹੀਂ ਹੁੰਦਾ ਜ਼ਿਆਦਾ, ਹੌਲਾ ਹੌਲਾ ਕੋਈ ਕੰਮ ਕਰਿਆ ਕਰ, ਠੀਕ ਹੈ ਪੁੱਤ?
ਮਾਸੀ ਜੀ, ਆਰਾਮ ਮੈਂ ਕੀ ਕਰਨਾ ਤੇ ਕੰਮ ਮੈਂ ਕੀ ਕਰਨਾ, ਤੁਹਾਨੂੰ ਮੈਂ ਕੀ ਦੱਸਾਂ ਹੁਣ।
ਕੀ ਗੱਲ ਹੋ ਗਈ ਪੁੱਤ ਇਹੋ ਜੀ?
ਮਾਸੀ ਜੀ, ਕੀ ਤੁਹਾਨੂੰ ਮੈਂ ਦੱਸਾਂ, ਤੁਹਾਨੂੰ ਪਤਾ ਆ ਬਸ ਥੋੜੇ ਕੁ ਦਿਨਾਂ ਦੀ ਗੱਲ ਆ, ਮੰਮੀ ਨੂੰ ਨਾ ਮੇਰੇ ਹੱਥ ਦਾ ਕੋਈ ਵੀ ਕੰਮ ਕੀਤਾ ਚੰਗਾ ਨਹੀਂ ਲੱਗਦਾ।
ਇਹ ਕੀ ਕਹੀ ਜੰਨੀ ਪੁੱਤ ਤੂੰ? ਮੰਮੀ ਦਾ ਤੇ ਤੇਰੇ ਨਾਲ ਪਿਆਰ ਹੀ ਇੰਨਾ, ਕੰਮ ਕਿਉਂ ਨਹੀਂ ਚੰਗਾ ਲੱਗਦਾ ਤੇਰਾ?
ਪਿਆਰ ਤੇ ਬਹੁਤ ਆ ਨਾ, ਇਹੋ ਤੇ ਮੈਂ ਸੋਚਣ ਦੀ ਆ ਕਿ ਮੰਮੀ ਨੂੰ ਹੋ ਕੀ ਗਿਆ ਵਾ। ਤੁਸੀਂ ਯਕੀਨ ਕਰੋਗੇ ਨਾ, ਪਿਛਲੇ 4 ਸਾਲਾਂ ਵਿੱਚ ਨਾ ਉਹਨਾਂ ਨੇ ਕਦੀ ਕਿਸੇ ਚੀਜ਼ 'ਚ ਮੇਰੇ 'ਚ ਕਮੀ ਨਹੀਂ ਕੱਢੀ, ਤੇ ਪਰ ਹੁਣ ਉਹ ਪਿਛਲੇ 4 ਸਾਲਾਂ ਦੀ ਕਸਰ ਨਾ ਸਿਰਫ ਆਹ 4 ਮਹੀਨਿਆਂ 'ਚ ਹੀ ਕੱਢ ਦਿੱਤੀ ਉਹਨਾਂ ਨੇ। ਹਰ ਗੱਲ ਤੇ ਮੈਨੂੰ ਦੋਸ਼ ਦਿੰਦੇ ਰਹਿੰਦੇ ਕਿ ਸਿਮਰਤ ਤੈਨੂੰ ਆਹ ਨਹੀਂ ਬਣਾਉਣਾ ਆਉਂਦਾ, ਤੈਨੂੰ ਆਹ ਨਹੀਂ ਕਰਨਾ ਆਉਂਦਾ। ਸਬਜ਼ੀ ਤੱਕ ਮੈਨੂੰ ਕਹਿ ਦਿੰਦੇ ਕਿ ਤੈਨੂੰ ਸਬਜ਼ੀ ਤੱਕ ਨਹੀਂ ਸਹੀ ਕੱਟਣੀ ਆਉਂਦੀ, ਭਾਂਡੇ ਨਹੀਂ ਤੂੰ ਸਾਫ਼ ਚੰਗੀ ਤਰ੍ਹਾਂ ਕਰਦੀ, ਕੱਪੜੇ ਨਹੀਂ ਤੈਨੂੰ ਧੋਣੇ ਆਉਂਦੇ। ਮੈਂ ਤੇ ਜੇ ਉਦਣ ਗੱਲ ਹੀ ਕੀਤੀ ਕਿ ਚੱਲ ਮੰਮੀ ਕੋਠਾ ਉੱਪਰੋਂ ਸਾਫ਼ ਹੋਣ ਵਾਲਾ ਵਾ, ਮੈਂ ਝਾੜੂ ਮਾਰ ਆਉਂਦੀ ਆ। ਨਾ ਨਾ, ਤੂੰ ਕੋਠੇ ਤੇ ਕਿਉਂ ਚੜ੍ਹਨਾ ਵਾ, ਮੈਂ ਆਪੇ ਕਰ ਆਉਂਗੀ, ਕੋਈ ਲੋੜ ਨਹੀਂ ਤੈਨੂੰ ਕਿਤੇ ਜਾਣ ਦੀ। ਇੱਦਾਂ ਕਰਕੇ ਮੈਨੂੰ ਬੋਲਣ ਡਹਿ ਪੈਂਦੇ ਆ। ਮਾਸੀ ਜੀ, ਮੇਰੀ ਗੱਲ ਸੁਣੋ, ਮੈਨੂੰ ਨਾ ਅੱਜ ਤੁਹਾਡੀ ਬਹੁਤ ਜ਼ਿਆਦਾ ਲੋੜ ਆ। ਤੁਸੀਂ ਨਾ ਇੱਦਾਂ ਕਰੋ, ਘਰੇ ਆਓ ਤੇ ਮੰਮੀ ਨੂੰ ਸਮਝਾ ਕੇ ਜਾਓ, ਮੇਰੇ ਕੋਲ ਨਹੀਂ ਵੇਖਿਆ ਜਾਂਦਾ ਇਹ ਸਭ ਕੁਝ।
ਸਮਝਾਵਾਂ? ਕੀ ਸਮਝਾਵਾਂ ਪੁੱਤ?
ਚਾਹੇ ਤਾਂ ਉਹਨਾਂ ਨੂੰ ਸਮਝਾ ਕੇ ਜਾਓ ਜਾਂ ਉਹਨਾਂ ਨੂੰ ਪੁੱਛੋ ਕਿ ਮੇਰੇ ਤੋਂ ਕੀ ਗਲਤੀ ਹੋਈ, ਮੇਰੇ ਨਾਲ ਕਿਉਂ ਦੇ ਇੱਦਾਂ ਕਰਨ।
ਪੁੱਤ, ਕੀ ਪਤਾ ਤੈਨੂੰ ਕਿਸੇ ਗੱਲ ਦਾ ਭੁਲੇਖਾ ਲੱਗਦਾ ਹੋਵੇ, ਉਹ ਇਹੋ ਜਿਹੀ ਤੇ ਹੈ ਨਹੀਂ ਹੈ। ਬਾਕੀ ਫਿਰ ਵੀ ਜੇ ਤੂੰ ਕਹੇਂਗੀ ਨਾ, ਮੈਂ ਸ਼ਾਮੀ ਆ ਜੰਨੀ ਆ, ਆ ਕੇ ਮੈਂ ਗੱਲ ਕਰ ਲੈਨੀ ਆ।
ਹਾਂਜੀ ਮਾਸੀ ਜੀ, ਤੁਸੀਂ ਆ ਜਾਓ।
ਚੱਲ ਠੀਕ ਹੈ ਪੁੱਤ।
ਬਸ ਕਰ, ਬਸ ਕਰ, ਆ ਕਰਨ ਲੱਗੀ ਆ ਹੈ? ਤੇਰੇ ਕੋਲ ਬੈਠਾ ਨਹੀਂ ਜਾਂਦਾ ਘੜੀ ਕੁ? ਸਿਖਰ ਦੁਪਹਿਰ ਹੈ, ਘੜੀ ਕੁ ਸੋ ਜਾ, 2-4 ਘੰਟੇ ਆਰਾਮ ਕਰ ਲਾ। ਮੈਂ ਕਰ ਲੂੰ ਪਰਦੇ ਆਪੇ ਸੈੱਟ। ਨਾਲ ਵੈਸੇ ਵੀ ਮੈਂ ਪਰਦੇ ਆਪ ਹੀ ਇੱਧਰ ਕੀਤੇ ਨੇ। ਆਈ ਸਮਝ ਗੱਲ? ਜਾ, ਜਾ ਕੇ ਆਰਾਮ ਕਰ, ਜਾ ਸੋ ਜਾ। ਮੈਂ ਸਬਜ਼ੀ ਸੁਬਜ਼ੀ ਆਪੇ ਕੱਟ ਲੂੰਗੀ, ਜਾ ਚੱਲ ਜਾ।
ਸਿਮਰਤ।
ਮਾਸੀ ਜੀ।
ਹੋਰ ਮੇਰੀ ਧੀ, ਕੀ ਹਾਲ ਚਾਲ ਆ?
ਹਾਂਜੀ, ਠੀਕ ਆ ਮੈਂ।
ਹੋਰ ਸੁਣਾ।
ਹਾਂਜੀ, ਵਧੀਆ। ਜੇ ਤੁਸੀਂ ਆ ਹੀ ਗਏ ਜੇ ਨਾ, ਸਭ ਤੋਂ ਪਹਿਲਾਂ ਮੰਮੀ ਨਾਲ ਗੱਲ ਕਰਿਓ, ਉਹਨਾਂ ਨੂੰ ਪੁੱਛਿਓ ਕਿ ਕਿਉਂ ਦੇ ਮੇਰੇ ਨਾਲ ਏਦਾਂ ਕਰਨ। ਹੁਣ ਵੀ ਜੇ ਮੈਂ ਪਰਦੇ ਸਹੀ ਕਰਨੇ ਨਾ, ਹੁਣ ਵੀ ਮੈਨੂੰ ਬੋਲਣ ਡੈ ਪਏ ਕਿ ਤੈਨੂੰ ਕੀ ਲੋੜ ਪਈ, ਮੈਂ ਕਰਕੇ ਗਈ ਨਾ ਸਹੀ, ਤੂੰ ਜਾਣ ਬੁੱਝ ਕੇ ਮੇਰੇ ਕੰਮ 'ਚ ਆ ਜਾਂਦੀ ਹੈ।
ਕੀ ਗੱਲ ਹੈ, ਐਵੇਂ ਮਨ ਨਾ ਭਰ, ਚੱਲ ਆ ਬਹਿ ਮੇਰਾ ਪੁੱਤ, ਬਹਿ, ਐਵੇਂ ਦੁਖੀ ਨਾ ਹੋ ਕਿ ਪੁੱਤ, ਰਮਾਨ ਨਾਲ ਬਹਿ ਕੇ ਗੱਲ ਕਰ ਮੇਰੇ ਨਾਲ। ਕੀ ਗੱਲ ਹੋਈ ਇਹੋ ਜੀ, ਦੱਸ ਮੈਨੂੰ।
ਕੀ ਤੁਹਾਨੂੰ ਦੱਸਾਂ ਮਾਸੀ ਜੀ, ਤੁਹਾਡੇ ਸਾਹਮਣੇ ਫੋਨ ਤੇ ਤੁਹਾਨੂੰ ਦੱਸਿਆ ਤਾਂ ਹੈਗਾ ਸੀ। ਤੁਹਾਨੂੰ ਪਤਾ, ਜਿਹੜੀ ਮੰਮੀ ਪਿਛਲੇ 4 ਸਾਲਾਂ ਵਿੱਚ ਕਦੀ ਮੈਨੂੰ ਇਹ ਨਹੀਂ ਕਿਹਾ ਸੀ ਕਿ ਸਿਮਰਤ, ਤੈਨੂੰ ਆਹ ਚੀਜ਼ ਨਹੀਂ ਬਣਾਉਣੀ ਆਉਂਦੀ, ਤੈਨੂੰ ਆਹ ਚੀਜ਼ ਨਹੀਂ ਕਰਨੀ ਆਉਂਦੀ, ਤੇ ਅੱਜ ਉਹ ਨਿੱਕੀ ਨਿੱਕੀ ਗੱਲ ਤੇ ਮੈਨੂੰ ਕੋਸਣ ਡੈ ਪੈਂਦੇ, ਨਿੱਕੀ ਨਿੱਕੀ ਗੱਲ ਤੇ ਮੈਨੂੰ ਸਮਝਾਉਣ ਡੈ ਪੈਂਦੇ। ਜਿਹੜੇ ਖੁਦ ਕੋਈ ਰਸੋਈ 'ਚ ਕੰਮ ਕਰਨਾ ਨਾ, ਮੈਨੂੰ ਲਾਗੇ ਖਿਲਾਰਦੇ ਹੁੰਦੇ ਸੀ ਕਿ ਸਿਮਰਤ, ਤੂੰ ਦੱਸ ਆ ਕੇ ਕਿੱਦਾਂ ਕਰਨਾ, ਮੈਨੂੰ ਨਹੀਂ ਪਤਾ ਲੱਗਦਾ ਕਿੱਥੇ ਕਿਹੜੀ ਚੀਜ਼ ਰੱਖੀ, ਕਿਹੜੀ ਚੀਜ਼ ਫੜਨੀ, ਕੀ ਕਰਨਾ। ਤੇ ਹੁਣ ਮੈਂ ਉਦਾਂ ਕਿਤੇ ਚੌਂਕੇ ਜਾਵਾਂ ਤਦ ਉਹਨਾਂ ਰੌਲਾ ਪਾਉਣਾ ਸ਼ੁਰੂ ਕਰ ਦੇਣਾ, ਕੋਈ ਕੰਮ ਕਰਨ ਲੱਗਣਾ ਤਦ ਨਹੀਂ ਮੈਨੂੰ ਕੋਈ ਕੰਮ ਕਰਨ ਦਿੰਦੇ। ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ ਮੇਰੇ ਨਾਲ ਕਰਨ ਏਦਾਂ ਕਿਉਂ ਡਏ ਆ।
ਨਾ ਪੁੱਤ, ਇਹੋ ਜਿਹਾ ਕਿਉਂ ਸੋਚਦੀ ਆ? ਵੇਖ, ਤੇਰੇ ਹੱਥਾਂ ਦਾ ਬਣਿਆ ਤੇ ਅਸੀਂ ਖਾਂਦੇ ਆ ਤੇ ਤਾਰੀਫ ਵੀ ਤੇਰੀ ਬਥੇਰੀ ਕਰਦੀ ਆ, ਇਹੋ ਜਿਹੀ ਤੇ ਕੋਈ ਗੱਲ ਨਹੀਂ ਆ। ਚੱਲ ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ। ਮੈਂ ਜਾਨੀ, ਕਿੱਥੇ ਹੈਗੀ ਆ? ਮੈਂ ਅੰਦਰ ਜਾ ਕੇ ਇਹਨਾਂ ਗੱਲ ਕਰਾਂ।
ਹਾਂਜੀ, ਅੰਦਰ ਬੈਠੇ ਆ, ਚਲ ਜਾਓ ਤੁਸੀਂ।
ਚੱਲ ਮੈਂ ਅੰਦਰ ਜਾਨੀ ਆ ਤੇ ਮੈਂ ਉਹਨਾਂ ਨਾਲ ਗੱਲ ਕਰਦੀ ਆ, ਠੀਕ ਹੈ? ਤੂੰ ਕਿਸੇ ਗੱਲ ਦੀ ਟੈਨਸ਼ਨ ਨਹੀਂ ਦਿਮਾਗ ਤੇ ਪਾਉਣੀ, ਠੀਕ ਹੈ?
ਹਾਂਜੀ, ਮੈਂ ਵੀ ਆਵਾਂ?
ਨਹੀਂ, ਤੂੰ ਬਹਿ, ਪਹਿਲਾਂ ਮੈਂ ਆਪਣੇ ਹਿਸਾਬ ਨਾਲ ਆਪ ਗੱਲ ਕਰਾਂ, ਫਿਰ ਮੈਂ ਤੈਨੂੰ ਆਵਾਜ਼ ਦਊਂਗੀ, ਠੀਕ ਹੈ?
ਠੀਕ।
ਪਈ ਆ ਭੈਣ, ਕਰਨ ਡਈ ਆਰਾਮ?
ਲੈ, ਮੇਰੀ ਭੈਣ ਕਿੱਥੋਂ ਆ ਗਈ ਅੱਜ?
ਭੈਣ ਨੂੰ ਰਾਹ ਕਿਉਂ ਨਾ ਆਵੇ, ਦੱਸ।
ਆ ਜਾ, ਆ ਜਾ। ਮੈਂ 2 ਮਿੰਟ ਹੋਏ ਸੀ ਲੇਟੀ ਸਾਂ, ਸਾਰਾ ਕੰਮ ਮੁਕਾ ਕੇ ਹੁਣ ਮੈਂ ਕਿਹਾ ਤੂੰ ਵੀ ਲੇਟ ਜਾ ਆਰਾਮ ਨਾਲ, ਤੈਨੂੰ ਪਤਾ ਮੇਰੇ ਕੋਲ ਮੰਜੇ ਤੇ ਨਹੀਂ ਲੇਟਿਆ ਜਾਂਦਾ।
ਮੈਨੂੰ ਬੜੀ ਯਾਦ ਆਉਂਦੀ ਸੀ ਅੱਜ, ਮੈਂ ਕਿਹਾ ਹੋ ਕੇ ਆਵਾਂ ਪਹਿਲਾਂ ਮੈਂ।
ਮੈਂ ਤੇ ਤੈਨੂੰ ਪਤਾ ਸਿਮਰਤ ਕਰਕੇ ਨਿਕਲ ਨਹੀਂ ਪਾਉਂਦੀ ਗੀ।
ਉਹ ਮੈਨੂੰ ਪਤਾ ਵਾ।
ਬਸ ਉਹਦੇ ਕਰਕੇ ਫਿਰ ਮੈਂ ਆਪ ਹੀ ਸਾਰਾ ਵੇਖਣ ਆ।
ਮੈਂ ਤੇ ਆਪ ਕੁੜੀ ਨੂੰ ਕਿਹਾ ਵਾ ਕਿ ਆਰਾਮ ਕਰਿਆ ਕਰ।
ਹੋਰ ਸੁਣਾ, ਘਰੇ ਸਭ ਠੀਕ ਠਾਕ ਹੈ?
ਸਭ ਠੀਕ ਹੈ।
ਨੂੰਹਾਂ ਰਾਜੀ ਬਾਜੀ ਸਾਰੀਆਂ?
ਸਭ ਵਧੀਆ।
ਚੱਲ ਵਧੀਆ ਫਿਰ। ਤੇਰੀ ਬੁਟੀਕ ਸੁਣਾ, ਕਿੱਦਾਂ ਦੀ ਚੱਲਣ ਦੀ?
ਮੇਰੀ ਬੁਟੀਕ ਵੀ ਵਧੀਆ ਚੱਲਣ ਦੀ ਆ।
ਨੂੰਹਾਂ ਨੂੰ ਵੀ ਸਿਖਾ ਦੇ ਕਿ ਹੁਣ ਤੇਰਾ ਕੰਮ ਅੱਗੋਂ ਸਾਂਭੀਆਂ ਜਾਣਗੇ।
ਸਿਖਾਉਂਗੀ। ਪਹਿਲਾਂ ਤਾਂ ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਹੈ।
ਹਾਂ ਹਾਂ।
ਬਾਕੀ ਗੱਲਾਂ ਤੇ ਬਾਅਦ ਚ।
ਕੋਈ ਗੱਲ ਨਹੀਂ, ਚਾਹ ਲਿਆਵਾਂ ਪਹਿਲਾਂ ਬਣਾ ਕੇ?
ਨਹੀਂ ਨਹੀਂ, ਚਾਹ ਪੀਨੇ ਆ, ਉਹ ਸਿਮਰਤ ਨੂੰ ਕਹਿ ਦੂੰਗੀ ਚਾਹ ਬਣਾ।
ਨਹੀਂ ਨਹੀਂ, ਉਹਨੇ ਨਹੀਂ ਬਣਾਉਣੀ ਚਾਹ, ਮੈਂ ਬਣਾਉਂਗੀ।
ਬਸ ਇਹੀ ਚੀਜ਼ ਪੁੱਛਣੀ ਮੈਂ ਤੈਨੂੰ।
ਕਿਉਂ?
ਪਹਿਲਾਂ ਮੈਨੂੰ ਦੱਸ ਕੀ ਗੱਲ ਹੈ?
ਮਤਲਬ ਮੈਂ ਤੇਰੀ ਗੱਲ ਨਹੀਂ ਸਮਝੀ।
ਤੂੰ ਕੁੜੀ ਨੂੰ ਰੂਡ ਕਿਉਂ ਬੋਲਦੀ ਹੈ? ਇਹੋ ਜਿਹੀ ਕਿਹੜੀ ਗੱਲ ਹੋ ਗਈ?
ਤੈਨੂੰ ਲੱਗਦਾ ਮੈਂ ਉਹਨੂੰ ਰੂਡ ਬੋਲਦੀ ਹੋਵਾਂਗੀ ਜਾਂ ਕੁਝ ਕਹਿੰਦੀ ਹੋਵਾਂਗੀ?
ਮੈਨੂੰ ਤਾਂ ਲੱਗਦਾ ਨਹੀਂ।
ਫੇਰ?
ਪਰ ਮੇਰੇ ਕੋਲ ਨਾ ਕੁੜੀ ਦੀਆਂ ਅੱਖਾਂ ਨਹੀਂ ਵੇਖੀਆਂ ਗਈਆਂ।
ਇਹਦਾ ਮਤਲਬ ਤੈਨੂੰ ਸਿਮਰਤ ਨੇ ਫੋਨ ਕਰਕੇ ਸੱਦਿਆ ਹੈ।
ਫੋਨ ਕੀਤਾ ਕਿ ਨਹੀਂ ਕੀਤਾ, ਕੋਈ ਗੱਲ ਨਹੀਂ।
ਚੱਲ, ਉਹਦਾ ਹੱਕ ਹੈ, ਹੱਕ ਹੈ ਉਹਦਾ। ਜਿੰਨੀ ਮਾਂ ਮੈਂ ਵਾਂ ਨਾ ਉਹਦੇ ਲਈ, ਉਨੀ ਤੂੰ ਹੈ।
ਪਰ ਚਲੋ ਕੋਈ ਨਹੀਂ, ਪੁੱਛ ਕੀ ਪੁੱਛਣਾ।
ਪੁੱਛਾਂ ਕੀ, ਵੇਖ ਸਾਡੀ ਤੇ ਧੀ ਆ, ਤੂੰ ਵੀ ਧੀਆਂ ਵਾਂਗੂ ਰੱਖੀ ਆ।
ਬਿਲਕੁਲ।
ਪਰ ਜਿੱਥੋਂ ਤੱਕ ਮੈਂ ਤੈਨੂੰ ਜਾਣਦੀ ਆ ਨਾ, ਸ਼ਾਇਦ ਤੂੰ ਜੋ ਵੀ ਕਰਨ ਦੀ ਉਹਦੇ ਚੰਗੇ ਵਾਸਤੇ ਕਰਨ ਦੀ, ਪਰ ਬੱਚਾ ਵਾ, ਸਮਝਾਉਣਾ ਵੀ ਪੈਂਦਾ ਵਾ।
ਬਿਲਕੁਲ।
ਉਹਨੇ ਸਮਝਣਾ ਨਹੀਂ ਆ। ਪਰ ਉਹਦੇ ਮਨ ਚੋਂ ਵੀ ਵਹਿਮ ਕੱਢ ਦੇ ਕਿ ਕਿਉਂ ਮਾਂ ਤੋਂ ਸੱਸ ਬਣੀ ਜਾਨੀ ਆ, ਦੱਸ ਦੇ ਉਹਨੂੰ।
ਤੂੰ ਸਮਝ ਗਈ ਹੈ ਸਾਰਾ ਕੁਝ ਅੰਦਰ ਖਾਤੀ, ਫਿਰ ਆਪੇ ਸਮਝਾ ਲੈਣਾ ਸੀ।
ਵੇਖ ਸਮਝਾਉਣ ਨੂੰ ਤਾਂ ਮੈਂ ਵੇਖ ਸਮਝਾਦਾ ਭੈਣੇ, ਪਰ ਜਿਹੜੀ ਉਹ ਤੇਰੇ ਨਾਲ ਦਿਲ ਦੀ ਲਗਨ ਲੱਗੀ ਹੈ ਨਾ ਉਹਦੀ, ਉਹ ਤੇਰੇ ਨਾਲ ਹੀ ਲੱਗੀ ਹੈ। ਮਾਸੀ ਦੇ ਸਮਝਾਇਆ ਨਹੀਂ ਸਮਝਣਾ।
ਵੇਖ ਨਹੀਂ, ਕੋਈ ਗੱਲ ਨਹੀਂ।
ਇੱਕ ਵਾਰੀ ਉਹਨੂੰ ਨਾ ਵਹਿਮ ਕੱਢ ਦੇ ਬੱਚੇ ਦਾ, ਕਿਉਂਕਿ ਵੇਖ ਜਿਹੜਾ ਉਹਦੇ ਮਨ 'ਚ ਡਹਿਸ ਵਹਿੰਦੀ ਜਾਂਦੀ ਹੈ ਨਾ, ਉਹਨੇ ਨਾ ਹੱਸਣਾ ਭੁੱਲ ਜਾਣਾ ਈ। ਜਿਸ ਤਰ੍ਹਾਂ ਸਿਮਰਤ ਸਾਡੀ ਪਹਿਲੋਂ ਹੱਸਦੀ ਖੇਡਦੀ ਸੀ ਨਾ, ਮੈਂ ਚਾਹੁੰਦੀ ਓਦਾਂ ਹੀ ਰਵੇ,
ਅੱਛਾ।
ਉਹ ਡੁਸਕੇ ਨਾ।
ਓਹੋ, ਮੈਂ ਤਾਂ ਪਰ ਉਹਦੇ ਭਲੇ ਲਈ ਕਰਨ ਲਈ, ਮੈਂ ਤੈਨੂੰ ਸਹੀ ਦੱਸਾਂ, ਤੈਨੂੰ ਵੀ ਪਤਾ 4 ਸਾਲ ਹੋ ਗਏ ਤੇ ਵਿਆਹ ਨੂੰ, ਮਹਾਰਾਜ ਨੇ ਹੁਣ ਸੁਣੀ ਜਾ ਕੇ, ਕਿਤੇ ਲੋਕਾਂ ਦੇ ਤਾਨੇ, ਕਿਤੇ ਰਿਸ਼ਤੇਦਾਰਾਂ ਦੀਆਂ ਗੱਲਾਂ, ਕਿਤੇ ਇੰਨਾ ਕੁਝ ਅੱਗੇ ਸੁਣਨ ਨੂੰ ਮਿਲਿਆ ਕਿ ਮੁੰਡੇ ਦਾ ਵਿਆਹ ਦੂਜਾ ਕਰਦੇ, ਆਹ ਕਰਦੇ, ਉਹ ਕਰਦੇ। ਮੈਂ ਟਸ ਤੋਂ ਮਸ ਨਹੀਂ ਹੋਈ, ਮੈਂ ਉਹਨੂੰ ਧੀ ਜਾਣਦੇ ਆ ਧੀ। ਮੈਂ ਵੀ ਔਰਤ ਹਾਂ, ਔਰਤ ਹੋਣ ਦਾ ਦੁੱਖ ਸਮਝ ਸਕਦੀ ਹਾਂ ਕਿ ਜੇ ਸਮਾਜ ਕੁਝ ਕਵੇ ਤਾਂ ਦੁੱਖ ਕੀ ਹੁੰਦਾ ਵੈ ਨਾ, ਉਹਦੇ ਵਾਸਤੇ ਦੀ ਤਾਂ ਗੱਲ ਨਹੀਂ। ਟੈਸਟ ਕਰਾਇਆ, ਸਭ ਕੁਝ ਠੀਕ ਆਇਆ।
ਵੇਖ ਭੈਣੇ, ਮੈਨੂੰ ਪਤਾ ਤੂੰ ਜੋ ਸੁਣਿਆ ਜੋ ਵੇਖਿਆ ਤੇ ਤੂੰ ਉਹਨੂੰ ਨੂੰਹ ਨਹੀਂ ਧੀ ਬਣਾ ਕੇ ਰੱਖਿਆ।
ਬਿਲਕੁਲ।
ਤੇ ਅੱਜ ਜੇ ਖੁਸ਼ੀਆਂ ਦਾ ਟਾਈਮ ਆ ਹੀ ਗਿਆ, ਉਹਨੂੰ ਵੀ ਖੁਸ਼ੀਆਂ 'ਚ ਜੀ ਲੈਣ ਦੇ, ਉਹਨੂੰ ਅਹਿਸਾਸ ਕਰਾ ਕਿ ਵਾਕਈ ਤੇਰੀ ਇਸ ਖੁਸ਼ੀ ਦੇ ਵਿੱਚ ਮੈਂ ਵੀ ਖੁਸ਼ ਹਾਂ ਤੇ ਮੈਂ ਚਾਹੁੰਦੀ ਹਾਂ ਕਿ ਤੂੰ ਇਹ ਪਲਾਂ ਨੂੰ ਜੀਵੇਂ।
ਨਹੀਂ, ਉਹ ਤੇਰੀ ਗੱਲ ਸਹੀ ਹੈ, ਹੋ ਸਕਦਾ ਹੈ ਮੇਰਾ ਨਾ ਸਮਝਾਉਣ ਦਾ ਤਰੀਕਾ ਗਲਤ ਹੋਵੇ, ਪਰ ਮੇਰੇ ਇਰਾਦੇ ਨਹੀਂ ਗਲਤ ਹੈਗੇ।
ਹਾਂ, ਇਹੀ ਗੱਲ।
ਪਰ ਪਤਾ ਕੀ ਹੈ, ਸਿਰੇ ਦੀ ਢੀਠ ਹੈਗੀ ਹੈ।
ਵੇਖ
ਇੰਨੀ ਬਿਮਾਰ ਸੀ ਅੱਜ ਤੋਂ 2 ਸਾਲ ਪਹਿਲਾਂ, ਮੈਨੂੰ ਯਾਦ ਹੈ ਇਹਨੂੰ ਟਾਈਫਾਇਡ ਹੋ ਗਿਆ, ਇੰਨੀ ਬਿਮਾਰ, ਪਰ ਇਹ ਕੁੜੀ ਆਖੇ 'ਚ ਨਹੀਂ ਸੀ। ਮੰਮੀ ਜੀ ਮੈਂ ਹੀ ਉਹ ਕੰਮ ਕਰਾਂਗੀ, ਸਿਰ ਬੰਨ ਕੇ ਲੱਤਾਂ ਬੰਨ ਕੇ। ਇਹ ਸੁਣਦੀ ਨਹੀਂ। ਮੈਂ ਆਪਣੇ ਆਪ ਨੂੰ 2-3 ਮਹੀਨਿਆਂ 'ਚ ਨਾ ਸਮਝਾਇਆ, ਮਨਾ ਤੂੰ ਇਹਨੂੰ ਕਦੀ ਝਿੜਕ ਨਹੀਂ ਨਾ ਦਿੱਤੀ, ਬਸ ਇਹ ਤਾਂ ਤੇ ਸਿਰ ਤੇ ਚੜ ਗਈ ਹੈ।
ਪਰ ਜਿਹੜੀ ਇਹ
ਜਿਵੇਂ ਉਹ ਘਰ ਆਪਣੀ ਕੁੜੀ ਨੂੰ ਮੈਂ ਲਾਡ ਪਿਆਰ ਕਰਦੀ ਹਾਂ, ਉਵੇਂ ਇਹਨੂੰ ਦਿੰਨੀ ਆ। ਝਿੜਕ ਉਹਨੇ ਵੀ ਨਹੀਂ ਕਦੀ ਖਾਧੀ, ਝਿੜਕ ਇਹਨੇ ਵੀ ਨਹੀਂ ਕਦੀ ਲਿੱਤੀ। ਪਰ ਮੈਂ ਜਿੱਦਣ ਦੀ ਝਿੜਕ ਦਿੰਨੀ ਵੀ ਨਾ, ਉਦੋਂ ਦੀ ਟਿਕਣ ਡਈ ਹੈ।
ਪਰ ਪਤਾ ਕੀ ਹੈ, ਮੇਰੀ ਗੱਲ ਸੁਣ, ਤੂੰ ਟਿਕਾ ਤੇ ਲਈ ਆ, ਪਰ ਜਿਹੜਾ ਉਹਦੇ ਮਨ 'ਚ ਡਰ ਪਾਤਾ ਹੀ ਨਾ, ਉਹ ਵੀ ਕੱਢਣਾ ਜ਼ਰੂਰੀ ਹੈ।
ਅੱਛਾ।
ਜੇ ਹੁਣੇ ਅੜਬ ਸੱਸ ਬਣ ਜਾਏਗੀ, ਗਾਂਹ ਉਹਨੇ ਬੱਚਾ ਨਹੀਂ ਤੇਰੀ ਗੋਦੀ ਫੜਾਉਣਾ।
ਨਾ ਨਾ ਨਾ, ਮੈਂ ਮਾਂ ਹੀ ਰਹਿਣਾ ਬਣ ਕੇ, ਮੈਂ ਕਦੀ ਨਾ ਸੱਸ ਬਣਾ।
ਹਾਂ, ਚੱਲ ਫਿਰ ਆਵਾਜ਼ ਦੇ, ਕੱਲੀ ਇੱਥੇ ਆਰਾਮ ਕਰਨ ਦੀ, ਉਹਨੂੰ ਲਾਗੇ ਪਾ।
ਨਾ ਨਾ, ਮੈਂ ਕਿਹਾ ਉੱਚੀ ਨੀਵੀਂ ਹੋ ਕੇ ਕਿੱਦਾਂ ਬਹੇਗੀ, ਮੈਂ ਤਾਂ ਉਹਦੀ ਹਰ ਚੀਜ਼ ਦਾ ਧਿਆਨ ਰੱਖਦੀ।
ਨਹੀਂ ਬਹੂ,
ਮੈਂ ਕਹਿੰਦੀ ਸਬਜ਼ੀ ਨੂੰ ਤੜਕਾ ਨਾ ਲਾਵੇ, ਕਿਤੇ ਧੂੰਆਂ ਹੀ ਨਾ ਚੜ ਜੇ, ਜੇ ਕਿਤੇ ਧੂੰਆਂ ਚੜ ਗਿਆ ਉਲਟੀ ਕਰੇਗੀ, ਅੰਦਰੋਂ ਤਕਲੀਫ ਹੁੰਦੀ।
ਕਿਤੇ ਪੋਚਾ ਨਾ ਲਾਵੇ, ਕਿਤੇ ਬੋਕਰ ਨਾ ਮਾਰੇ। ਤੈਨੂੰ ਪਤਾ ਉਹਨੂੰ ਕੰਮ ਵਾਲੀਆਂ ਦਾ ਕੰਮ ਨਹੀਂ ਪਸੰਦ ਤੇ ਮੈਂ ਆਪ ਕਰ ਲੈਨੀ। ਕੱਪੜਾ ਧੋਣ ਨੂੰ ਕਹਿੰਦੀ ਭਾਵੇਂ ਮੇਰੀ ਆਟੋਮੈਟਿਕ ਮਸ਼ੀਨ, ਮੈਂ ਨਹੀਂ ਉਹਨੂੰ ਧੋਣ ਦੇਣਾ। ਮੈਂ ਉਹਨੂੰ 9 ਮਹੀਨੇ ਇੰਜ ਰੱਖਣਾ ਫੁੱਲਾਂ ਦੀ ਤਰ੍ਹਾਂ। ਮੈਂ ਕਹਿੰਦੀ ਆਰਾਮ ਨਾਲ ਬਹਿ ਕੇ ਕੋਈ ਸੁੱਕਾ ਕੰਮ ਬਹਾਨੇ ਨਾਲ ਕਹਿ ਦੇਣੀ, ਲੈ ਤੈਅ ਲਾ ਲਾ। ਝਿੜਕ ਤਾਂ ਦਿੰਨੀ ਆ ਕਿ ਕਿਸੇ ਤਰੀਕੇ ਉਹ ਬਹਿ ਜਾਵੇ, ਉਹ ਨਹੀਂ ਸੁਣਦੀ।
ਚੱਲ ਇਹੀ ਗੱਲਾਂ ਉਹਨੂੰ ਪਿਆਰ ਨਾਲ ਮੇਰੇ ਸਾਹਮਣੇ ਸਮਝਾ, ਕਿਉਂ ਨਾ ਬਹੂਗੀ।
ਚੱਲ ਤੂੰ ਸਮਝਾ ਲਾ ਫਿਰ।
ਚੱਲ ਦੇ ਆਵਾਜ਼।
ਮੇਰੀ ਤੇ ਹਿੰਮਤ ਨਹੀਂ ਪੈਂਦੀ।
ਆਵਾਜ਼ ਦੇ ਉਹਨੂੰ।
ਸਿਮਰਤ, ਕਾਕੇ ਤੇਰਾ ਪੁੱਤ ਰੁੱਸ ਗਈ ਹੋਣੀ ਮੇਰੇ ਨਾਲ।
ਰੁੱਸੀ ਨਹੀਂ ਆ।
ਤਦੇ ਤਾਂ ਤੈਨੂੰ ਫੋਨ ਕੀਤਾ ਉਹਨੇ।
ਉਹ ਰੁੱਸੀ ਨਹੀਂ ਆ, ਉਹਦੇ ਦਿਲ 'ਚ ਡਰ ਬਹਿ ਗਿਆ ਈ।
ਵੇਖੀ।
ਆ ਗਈ। ਆ ਮੇਰਾ ਪੁੱਤ।
ਚੱਲ ਆ ਜਾ, ਬਹਿ, ਧਿਆਨ ਨਾਲ ਬਹਿ। ਇਹਨੂੰ ਕਿਹੜਾ ਚੱਜ ਨਾਲ ਬਹਿਣਾ ਆਉਂਦਾ ਹੈ।
ਹਜੇ ਵੀ ਨਹੀਂ ਤੂੰ ਹਟਦੀ ਹੈਂ?
ਕੀ ਗੱਲ, ਗੁੱਸੇ ਹੋ ਗਈ ਮੰਮੀ ਨਾਲ ਜੇ ਝਿੜਕ ਦੇਤੀ ਨਾ? ਮੈਂ ਮਾਂ ਬਣ ਕੇ ਗਲ ਲਾ ਕੇ ਪਿਆਰ ਦਊਂਗੀ ਤੇ ਮੇਰਾ ਝਿੜਕ ਦੇਣ ਦਾ ਅਧਿਕਾਰ ਨਹੀਂ ਗਾ? ਵੇ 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 ਕਿਵੇਂ ਗਲੇਡੂ ਨਿਕਲੇ ਹੈ ਨਾ ਮੇਰਾ ਪੁੱਤ।
ਵੇਖ ਪੁੱਤ, ਸਮਝ ਤੇ ਮੈਂ ਵੀ ਗਈ ਹਾਂ ਤੇਰੀਆਂ ਗੱਲਾਂ ਤੋਂ ਕਿ ਕੀ ਕਰਨ ਡਈ। ਭੈਣ ਤੇ ਉਹ ਮੇਰੀ ਆ, ਜੋ ਵੀ ਕਰਨ ਡਈ ਆ ਨਾ ਤੇਰੇ ਭਲੇ ਵਾਸਤੇ ਕਰਦੀ ਆ।
ਇੱਕ ਗੱਲ ਕਵਾਂ ਭੈਣੇ, ਇਹ ਮੈਨੂੰ ਮਾਂ ਸਮਝ ਲਿਆ ਇਹਨੇ, ਹਰ ਗੱਲੋਂ ਸਮਝ ਲਿਆ, ਪਰ ਮਾਂ ਇਹ ਕਿਉਂ ਕਰਨ ਡਈ ਹੈ, ਕੀ ਇਹਦੇ ਪਿੱਛੇ ਇਰਾਦਾ, ਇਹ ਚੀਜ਼ ਨੂੰ ਜਾਣ ਹੀ ਨਹੀਂ ਪਾਈ ਹੈਗੀ। ਇੰਨਾ ਨਹੀਂ ਸਮਝ ਪਾਈ ਕਿ ਜਿਹਨੇ ਤੈਨੂੰ 4 ਸਾਲਾਂ 'ਚ ਜਿਹੜਾ ਕਿ ਝਿੜਕ ਦੇਣੀ ਤੇ ਬੜੀ ਦੂਰ ਦੀ ਗੱਲ, ਕਦੀ ਮੱਥੇ ਵੱਟ ਪਾ ਕੇ ਨਹੀਂ ਤੱਕਿਆ, ਅੱਜ ਕਿਉਂ ਕਹਿੰਦੀ ਹੋਏਗੀ ਕੁਝ ਤੇਰੇ ਢੀਠ ਹੋਣੇ ਤੋਂ, ਜਿਹੜੇ ਮੇਰੇ ਆਖੇ 'ਚ ਨਹੀਂ ਆਉਂਦੀ।
ਭੈਣੇ, ਇਹਨੇ ਮੈਨੂੰ ਜਦੋਂ ਫੋਨ ਕੀਤਾ ਨਾ ਕਿ 4 ਮਹੀਨਿਆਂ 'ਚ ਇਹੋ ਜਿਹਾ ਕੀ ਹੋ ਗਿਆ, ਮੈਂ ਤੇ ਉਦੋਂ ਹੀ ਸਮਝ ਗਈ। 4 ਮਹੀਨਿਆਂ 'ਚ ਪੁੱਤ ਤੈਨੂੰ ਸਮਝ ਆ ਜਾਣੀ ਚਾਹੀਦੀ ਤੈਨੂੰ ਕੀ ਹੋ ਗਿਆ। ਵੇਖ, ਆ ਜਿਹੜੇ ਦਿਨ ਆ ਨਾ, ਇਹੀ 4 ਮਹੀਨੇ ਜਿਹੜੇ ਹੁੰਦੇ ਨਾ ਬੜੇ ਔਖੇ ਹੁੰਦੇ ਆ।
ਹਾਂਜੀ।
ਬਹੁਤ ਔਖੇ ਪੁੱਤ।
ਇਹ ਕੱਢਣੇ, ਇਹ ਚ ਹੌਲਾ ਭਾਰਾ ਕੰਮ ਕਰਦਿਆਂ ਪਤਾ ਨਹੀਂ ਹੁੰਦਾ, ਉੱਚਾ ਨੀਵਾਂ ਹੋ ਜਾਂਦਾ ਸਰੀਰ।
ਬਹਾਨਾ ਹੀ ਬਣਦਾ ਪੁੱਤ ਘੜੀ ਦਾ।
ਹਾਂ, ਤੇ ਜਿਹੜੀ ਇਹ ਖੁਸ਼ੀ ਆਈ ਆ, ਤੈਨੂੰ ਵੀ ਪਤਾ ਕਿੰਨੇ ਚਿਰਾਂ ਬਾਅਦ ਆਈ ਆ।
ਹਾਂਜੀ।
ਤੇ ਇਹ ਖੁਸ਼ੀ ਜੇ ਆਪਾਂ ਸਮੇਟ ਲਈਏ, ਇਹ ਤੋਂ ਵੱਡੀ ਖੁਸ਼ੀ ਕਿਹੜੀ ਆ?
ਸਾਰੀ ਉਮਰ ਕੰਮ ਤੂੰ ਕਰਨਾ, ਇਹ ਘਰ ਤੇਰਾ।
ਤੂੰ ਇੱਕ ਵਾਰੀ ਇਹਨੂੰ ਬਾਹਰ ਆ ਲੈਣ ਦੇ, ਵੇਖੀਂ ਕਿੱਦਾਂ ਉਹਨੇ ਤੈਨੂੰ ਟਿਕਾਉਣਾ।
ਇੱਥੇ ਲੈ ਕੇ ਮੈਂ ਬਹਿਣਾ।
ਆ ਤੇ ਭਜਾਉਣਾ ਤੈਨੂੰ ਹੀ ਆ।
ਚਾਹੇ ਪੋਤਰੀ ਆ ਜੇ।
ਉਹਨੇ ਕਹਿਣਾ ਚੱਲ ਲਿਆ ਬਣਾ ਕੇ ਤੇ ਇੱਥੇ ਅਸੀਂ ਦਾਦੀ ਪੋਤਾ ਜਾਂ ਪੋਤੀ ਖਾਈਏ।
ਠੀਕ ਹੈ।
ਸਮਝ ਲੱਗੀ?
ਮੈਂ ਸਿਰਫ ਤੇਰੇ ਭਲੇ ਲਈ ਪੁੱਤ। ਮੈਨੂੰ ਡਾਕਟਰ ਨੇ ਕਿਹਾ ਹੈ, ਅੰਦਰੋਂ ਥੋੜੀ ਕਮਜ਼ੋਰ ਜਿਹੀ ਹੈਗੀ ਹੈ, ਇਹ ਕਿ ਨਹੀਂ ਤੈਨੂੰ ਖੁਰਾਕ ਵੱਲੋਂ ਕੋਈ, ਕਿਸੇ ਵੇਲੇ ਜਦੋਂ ਦਿਨ ਚੜ੍ਹਦੇ ਨਾ ਵੈਸੇ ਵੀਕਨੈਸ ਆ ਜਾਂਦੀ ਹੈ। ਉਹ ਕਹਿੰਦੇ ਇਹਦਾ ਪੂਰਾ ਧਿਆਨ ਰੱਖਣਾ। ਮੈਂ ਕਿਹਾ ਡਾਕਟਰ ਸਾਹਿਬ, ਇਹ ਤੇ ਆਖੇ ਨਹੀਂ ਲੱਗਦੀ, ਜੇ ਬੁਖਾਰ ਹੋਵੇ ਤਾਂ ਉੱਠ ਜਾਂਦੀ। ਕਹਿੰਦੀ ਫਿਰ ਮਾਂ ਤੋਂ ਸੱਸ ਬਣ ਜਾ ਥੋੜੀ ਦੇਰ, ਦੇ ਦੇ ਝਿੜਕਾਂ। ਆਹ ਤਾਂ ਮੈਨੂੰ ਡਾਕਟਰ ਨੇ ਸਲਾਹ ਦਿੱਤੀ, ਮੇਰੇ ਖਾਨੇ 'ਚ ਕਿੱਥੇ ਗੱਲ ਆਣੀ ਸੀ।
ਪਰ ਇਹੋ ਗੱਲ ਤੁਸੀਂ ਮੈਨੂੰ ਓਦਾਂ ਸਮਝਾ ਦਿੰਦੇ ਕਿ ਤੈਨੂੰ ਇਸ ਕਰਕੇ ਨਹੀਂ ਕੰਮ ਕਰਨ ਦਿੰਦੇ।
ਪਰ ਤੂੰ ਪੁੱਤ ਮੰਨਣਾ ਨਹੀਂ ਨਾ।
ਤੂੰ ਨੀ ਮੰਨਣਾ ਸੀ।
ਤੂੰ ਹਟਦੀ ਤੇ ਹਜੇ ਵੀ ਨਹੀਂ। ਤੈਨੂੰ ਝਿੜਕਾਂ ਵੀ ਦਿੰਦੇ ਤਾਂ ਵੀ ਤੂੰ ਚੁੱਕ ਕੇ ਤੁਰੀ ਫਿਰਦੀ ਸਮਾਨ। ਇਹ ਵੀ ਤੇ ਵੇਖ।
ਵਿਹਲੇ ਬੈਠਾ ਨਹੀਂ ਨਾ ਜਾਂਦਾ, ਮੈਨੂੰ ਇਹ ਕਿ ਮੈਂ ਕੰਮ ਕਾਰ ਕਰਦੀ ਰਵਾਂ।
ਤੇਰਾ ਟਾਈਮ ਨਹੀਂ ਨਾ ਪਾਸ ਹੁੰਦਾ।
ਗੁਰਬਾਣੀ ਪੜ੍ਹ, ਪਾਠ ਕਰ।
ਤੇਰਾ ਟਾਈਮ ਨਹੀਂ ਨਾ ਪਾਸ ਹੁੰਦਾ। ਤੂੰ ਇਹਦੇ ਮਗਰ ਮਗਰ ਹੀ ਰਹਿ ਹੌਲੀ ਹੌਲੀ ਫਿਰ।
ਜਿਹੜਾ ਕੰਮ ਕਰਨ ਲੱਗਦੀ ਹੈ ਨਾ, ਉਤਲਾ ਫੜ ਲਿਆ, ਥੱਲੇ ਵਾਲਾ ਕਹੇ ਮੰਮੀ ਕਰੋ।
ਹਾਂ, ਠੀਕ ਹੈ।
ਏਦਾਂ ਟਾਈਮ ਪਾਸ ਹੁੰਦੇ ਆ।
ਕਰਾਉਂਗੀ ਕੰਮ, 2-4 ਮਹੀਨੇ ਰੁਕ ਜਾ ਹੋਰ। ਫਿਰ ਕਰਾਉਂਗੀ ਕੰਮ।
ਜਿਹੜਾ ਟਾਈਮ ਪੁੱਤ ਹੱਸ ਖੇਡ ਕੇ ਲੰਘ ਜੇ ਨਾ, ਉਹ ਤੋਂ ਵਧੀਆ ਟਾਈਮ ਕੋਈ ਨਹੀਂ ਹੁੰਦਾ। ਠੀਕ ਹੈ।
ਮੈਂ ਤਾਂ ਪੁੱਤ ਤੇਰਾ ਭਲਾ ਹੀ ਸੋਚਦੀ ਰਹਿ ਗਈ, ਤੂੰ ਮੈਨੂੰ ਪੁੱਠਾ ਜਾਣ ਗਈ ਹੈ।
ਪੁੱਠਾ ਨਹੀਂ ਜਾਨੀ ਭੈਣੇ, ਇਹ ਨਹੀਂ ਤੂੰ ਕਹਿ ਸਕਦੀ ਕਿ ਪੁੱਠਾ ਜਾਨੀ, ਪਰ ਇੱਕ ਡਰ ਲੈ ਕੇ ਬਹਿ ਗਈ ਸੀ ਸਾਡੀ ਧੀ।
ਮੇਰੇ ਕੋਲ ਗਲਤੀ ਹੋ ਗਈ ਪੁੱਤ, ਜੇ ਮੈਂ ਤੈਨੂੰ ਕੁਝ ਕਹਿ ਤਾ।
ਨਹੀਂ ਮੰਮੀ, ਮੈਨੂੰ
ਮੈਂ ਤਾਂ ਲੋਕਾਂ ਦੇ ਮੂੰਹ ਤੋੜਨੇ ਨੇ ਜਿਹੜੇ ਕਹਿੰਦੇ ਸੀ।
ਪਰ ਮੈਂ ਇੱਕ ਗੱਲ ਇਹ ਵੀ ਕਹੂੰਗੀ, ਨੌਵਾਂ ਹੋਣ ਤੇ ਇਹੋ ਜਿਹੀਆਂ ਹੋਣ।
ਬਿਲਕੁਲ।
ਵੇਖ ਲਾ, ਅਗਲੀ ਨੇ ਆਪਣੇ ਘਰ ਦੀ ਗੱਲ ਘਰ 'ਚ ਹੀ ਰਹਿਣ ਤੀ।
ਬਿਲਕੁਲ, ਇਹ ਤੇ ਪਰਛਾਵਾਂ ਹੈ ਮੇਰੀ, ਤੂੰ ਜਿੰਨੀਆਂ ਮਰਜ਼ੀ ਕਰ। ਮੈਂ ਸਮਝ ਗਈ ਸੀ ਜੇ ਤੇਰੇ ਤੇ ਕੋਈ ਗੱਲ ਹੋਏਗੀ ਮੇਰੇ ਨਾਲ ਨਹੀਂ ਕਰੇਂਗੀ, ਇਹਦੇ ਨਾਲ ਹੀ ਕਰੇਂਗੀ। ਚੱਲ ਫਿਰ ਮੈਂ ਚਾਹ ਬਣਾ ਲਿਆਵਾਂ।
ਹਾਂ, ਹੁਣ ਤੇ ਚਾਹ ਪੀਊਂਗੀ ਮੈਂ।
ਮੈਂ ਬਣਾ
ਟਾਈਮ
ਵੇਖੀ, ਸੁਣ ਲਈ?
ਚਾਹ ਇਹ ਬਣਾਊਗੀ, ਫੜ ਕੇ ਤੂੰ ਲਿਆਏਂਗੀ, ਕਿਉਂਕਿ ਤੇਰੇ ਲਈ ਤੁਰਨਾ ਵੀ ਜ਼ਰੂਰੀ ਹੈ, ਥੋੜੀ ਬਹੁਤੀ ਸੈਰ ਜ਼ਰੂਰੀ ਹੈ। ਇਹ ਨਹੀਂ ਹੈ ਕਿ ਹਰ ਟਾਈਮ ਭੱਜੇ ਹੀ ਫਿਰੋ, ਠੀਕ ਹੈ?
ਮੈਂ ਤੈਨੂੰ ਇਹੀ ਵਿਖਾਣਾ ਸੀ, ਕਹਿ ਤਾ ਨੇ ਮੈਂ ਬਣਾਵਾਂ, ਤੈਨੂੰ ਧੂਆਂ ਚੜਦਾ, ਤੈਨੂੰ ਪਤਾ ਹੈ ਨਾ।
ਹਾਂ।
ਪਹਿਲੇ ਦਿਨਾਂ ਦੇ ਵਿੱਚ ਹੀ 15 ਦਿਨ ਸੀ ਅਜੇ ਉੱਪਰ।
ਚੱਲ ਇੰਜ ਕਰੋ, ਨਹੀਂ ਤੇ ਤੁਸੀਂ ਬਹੋ ਨੂੰਹ ਸੱਸ, ਮੈਂ ਹੀ ਚਾਹ ਬਣਾ ਕੇ ਲਿਆਉਂਦੀ ਤੁਹਾਡੇ
ਨਹੀਂ ਨਹੀਂ।
ਚੱਲ ਮੈਂ ਬਣਾਨੀ ਆ, ਤੂੰ ਮਾਸੀ ਕੋਲ ਬੈਠ, ਠੀਕ ਹੈ?
ਚੱਲ।
ਖੁਸ਼ ਰਹਿ।
ਬਸ ਹੋ ਗਈ ਤਸੱਲੀ?
ਹਾਂਜੀ।
ਕਿੰਨੇ ਤੂੰ ਗਲੇਡੂ ਸੁੱਟੇ ਹੈਂ, ਮੈਂ ਤਾਂ ਪੁੱਤ ਸਮਝ ਗਈ ਹਾਂ। ਚੱਲ ਅਸੀਂ ਤੇ ਜ਼ਿੰਦਗੀ ਕੱਢ ਲਈ, ਸਾਨੂੰ ਤਾਂ ਪਤਾ ਵਾ ਤੁਹਾਡਾ ਟਾਈਮ ਹਜੇ ਸ਼ੁਰੂ ਹੋਇਆ ਹੈ। ਆਪਣੀ ਸੱਸ ਮਾਂ ਨੂੰ ਨਾ ਕਦੀ ਗਲਤ ਨਾ ਸਮਝੀ ਤੇ ਨਾ ਹੀ ਉਹਨੂੰ ਸੱਸ ਸਮਝੀ, ਉਹਨੂੰ ਸੱਸ ਬਣਨਾ ਨਹੀਂ ਆਉਂਦਾ। ਉਹ ਤਾਂ ਮੇਰੇ ਕੋਲ ਸਲਾਹਾਂ ਲੈਂਦੀ ਅੱਗੋਂ ਕੀ ਕਰਾਂ, ਸਮਝ ਆਉਂਦੀ?
ਬੱਚੇ ਮੈਂ ਸੀਨ ਕਰ ਦਿਓ। ਚੱਲ ਬਈ ਸਿਮਰਤ, ਅੱਜ ਦੇ ਥੋੜਾ ਜਿਹਾ ਮੈਂ ਦੇਖਿਆ।
ਮੈਂ ਕੀ ਦੇਣਾ, ਮੈਂ ਕੀ
ਹਾਂਜੀ, ਚਲੋ ਫਿਰ ਸਤਿ ਸ਼੍ਰੀ ਅਕਾਲ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਅੱਜ ਦੀ ਵੀਡੀਓ ਦਾ ਮੋਰਲ ਇਹ ਸੀ ਕਿ ਜੋ ਕਿ ਤੁਹਾਨੂੰ ਕਿੱਟੀ ਦੀਦੀ ਸਮਝਾਉਣਗੇ, ਕਿਉਂਕਿ ਮਾਸੀ ਆਈ ਨਾ ਫੈਸਲਾ ਕਰਾਉਣ। ਚੱਲ ਮਾਸੀ।
ਮੋਰਲ ਇਹ ਹੀ ਆ ਕਿ ਵੇਖੋ, ਨੋਵਾਂ ਦੇ ਇਹੋ ਜਿਹੇ ਟਾਈਮ ਬੜੀ ਮੁਸ਼ਕਲ ਹੱਥ ਜੋੜ ਜੋੜ ਕੇ ਮੰਗੀਦੇ ਆ। ਕਈ ਸੱਸਾਂ ਮਾਵਾਂ ਤਰਲੇ ਕਰਦੀਆਂ, ਅਰਦਾਸਾਂ ਕਰਦੀਆਂ ਕਿ ਇਸ ਦੇ ਵਿੱਚ ਵੀ ਇਹੀ ਸੱਸ ਨੇ ਅਰਦਾਸਾਂ ਕੀਤੀਆਂ, ਉਹਦੇ ਘਰ ਖੁਸ਼ੀਆਂ ਦਾ ਟਾਈਮ ਆਇਆ ਤੇ ਉਹਨੇ ਇਹ ਖੁਸ਼ੀਆਂ ਨੂੰ ਬਚਾਉਣਾ ਚਾਹਿਆ। ਤੇ ਨੋਵਾਂ ਨੂੰ ਵੀ ਇਹ ਗੱਲ ਸਮਝਣੀ ਚਾਹੀਦੀ ਆ, ਜਿੱਥੇ ਸੱਸਾਂ ਮਾਵਾਂ ਕੇਅਰ ਕਰਨ, ਉੱਥੇ ਨੋਵਾਂ ਨੂੰ ਆਪ ਹੀ ਸਮਝ ਜਾਣਾ ਚਾਹੀਦਾ ਵਾ ਕਿ ਇਹ ਕਿਉਂ ਕੀਤਾ ਜਾ ਰਿਹਾ ਹੈ।
ਤੇ ਉਹਨਾਂ ਭੈਣਾਂ ਅੱਗੇ ਵੀ ਇੱਕ ਹੱਥ ਜੋੜ ਕੇ ਬੇਨਤੀ ਸੀ ਮੇਰੀ ਕਿ ਤੁਹਾਡੇ ਘਰ 'ਚ ਜਿਹੜੀਆਂ ਨੂੰਹਾਂ ਆਈਆਂ ਨਾ ਧੀਆਂ, ਅੱਜ ਕੱਲ੍ਹ ਦੀ ਜਨਰੇਸ਼ਨ 'ਚ ਨਾ ਇੰਨੀ ਜਾਨ ਨਹੀਂ ਗੀ, ਖਾਣਾ ਪੀਣਾ ਢੰਗ ਦਾ ਨਹੀਂ, ਫਿਰ ਡਾਕਟਰ ਕਹਿ ਦਿੰਦੇ ਨੇ ਕਿ ਥੋੜਾ ਧਿਆਨ ਰੱਖੋ।
ਧਿਆਨ ਰੱਖੋ।
ਤੇ ਤੁਸੀਂ ਇਸ ਚੀਜ਼ ਨੂੰ ਸਮਝਿਆ ਕਰੋ ਕਿ ਡਾਕਟਰ ਕੁਛ ਐਵੇਂ ਨਹੀਂ ਕਹਿੰਦੇ। ਬੜੇ ਇਹੋ ਜਿਹੇ ਕੇਸ ਹੁੰਦੇ ਨੇ ਜੋ ਕਿ ਬੋਲਣੇ ਨਹੀਂ ਚਾਹੀਦੇ, ਹੋ ਜਾਂਦੇ ਮਾੜੇ, ਠੀਕ ਹੈ? ਦੇਰ ਸਵੇਰ ਜੇ ਰੱਬ ਸੁਣਦਾ ਨਾ, ਉਹਦੀ ਕਦਰ ਕਰ ਲਓ। 7-8 ਮਹੀਨੇ ਆਪਣੀ ਨੂੰਹ ਰਾਣੀ ਨੂੰ ਬਿਠਾ ਕੇ ਖਵਾ ਲੋਗੇ ਤੇ ਕਿਤੇ ਤੁਸੀਂ ਛੋਟੀਆਂ ਨਹੀਂ ਹੋ ਜਾਓਗੀਆਂ। ਉਹਨਾਂ ਦੀ ਵੀ ਸੇਵਾ ਕਰ ਲਓ ਜਿਨ੍ਹਾਂ ਨੇ ਤੁਹਾਡੀ ਸਾਰੀ ਉਮਰ ਕਰਨੀ ਹੈ।
ਬਾਅਦ ਚੋਂ ਤਾਂ ਸਾਰੀ ਉਮਰ ਉਹਨਾਂ ਨੇ ਨਿਆਣਿਆਂ ਦੇ ਮਗਰ ਭੱਜਣਾ ਹੈ।
ਰਾਤਾਂ ਵੀ ਉਹਨਾਂ ਨੇ ਜਾਗਣੀਆਂ ਵੈ ਤੇ ਦਿਨ ਨੂੰ ਵੀ ਪਰੇਸ਼ਾਨ ਉਹਨਾਂ ਨੇ ਹੋਣਾ ਹੈ। ਸੋ ਨੂੰਹਾਂ ਦਾ ਸਾਥ ਦਿਓ ਤੇ ਤੁਸੀਂ ਵੀ ਨੂੰਹਾਂ ਖਾਸ ਤੌਰ ਤੇ ਆਪਣੀ ਸੱਸ ਦਾ ਨਾ ਸੁਣ ਲਿਆ ਕਰੋ, ਜਿਹੜੀਆਂ ਆਖੇ ਨਹੀਂ ਜੇ ਲੱਗਦੀਆਂ ਹੈਗੀਆਂ, ਠੀਕ ਹੈ?
ਆਖੇ ਨੀ ਲੱਗਦੀਆਂ।
ਤੇ ਆਪਣੇ ਘਰ ਦੀ ਗੱਲ ਕਦੀ ਬਾਹਰ ਨਾ ਕਰਿਓ, ਉੱਥੇ ਕਰਿਓ ਜਿੱਥੇ ਤੁਹਾਨੂੰ ਲੱਗੇ ਕਿ ਇਹ ਘਰੋਂ ਬਾਹਰ ਨਹੀਂ ਜਾ ਰਹੀ।
ਸਹੀ ਗੱਲ ਹੈ।
ਸਮਝ ਲਓ ਆਪਣੇ ਪਰਿਵਾਰ ਦੀ ਗੱਲ ਪਰਿਵਾਰ 'ਚ ਹੀ ਹੈਗੀ ਹੈ, ਜਿਵੇਂ ਮੇਰੀ ਭੈਣ ਮੇਰੇ ਲਈ ਤੇ ਪਰਛਾਵਾਂ ਹੀ ਹੈ।
ਪਰਿਵਾਰ 'ਚ ਹੀ ਰਹਿ ਗਈ ਹੈ।
ਠੀਕ ਹੈ ਜੀ? ਮੈਸੇਜ ਵਧੀਆ ਲੱਗਿਆ ਹੋਵੇਗਾ ਸਟੋਰੀ ਦਾ ਤੇ ਪਲੀਜ਼ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ।
ਹਾਂ,
ਅਗਰ ਵੀਡੀਓ ਵਧੀਆ ਲੱਗੇ, ਸ਼ੇਅਰ ਕਰਨਾ, ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਔਰ ਸਾਡੀ ਛੋਟੀ ਜੀ YouTube ਨੂੰ ਦਿੱਤੀ ਬੈਲ ਨੂੰ ਖੜਕਾ ਦੇਣਾ।
ਲਾਈਕ ਕਰਨਾ, ਸ਼ੇਅਰ ਕਰਨਾ, ਉਹਨੂੰ ਖੜਕਾ ਦਿਓ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।